ਮੈਸੀ ਆ ਗਿਆ ਪਚਾਨਵੇਂ ਸੌ ਤੇ ਬੈਕ ਵਾਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ, ਸੋਲਾਂ ਦੇ ਟਾਇਰ। ਫਰੰਟ ਵਾਲੇ ਰੇਡੀਅਲ ਟਾਇਰ ਆ B K T ਦੇ, power steering, full top model ਆ। ਸਾਹਮਣੇ ਦੇਖੋ ਤੁਸੀਂ ਬੰਪਰ, ਕਿੰਨਾ ਹੈਵੀ ਬੰਪਰ ਲੱਗਿਆ ਹੋਇਆ ਜੀ। ਜੌਂਡੀਅਰ ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ B B ਚੌਦਾਂ ਜੀ। ਸੋਨਾਲਿਕਾ D I ਸੱਤ ਸੌ ਪੰਜਾਹ R X Sikandar model, ਪਚਵੰਜਾ horse power ਚ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਪਹੁੰਚੇ ਹਾਂ Barnala Tractor Mandi ਤੇ, ਜੋ ਕਿ ਹਰ ਸੋਮਵਾਰ ਨੂੰ ਹੁੰਦੀ ਆ। ਆਪਾਂ ਤੁਹਾਨੂੰ ਦਿਖਾਉਣੇ ਆ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਇਹਨਾਂ ਦੇ ਰੇਟ ਦੱਸਦੇ ਆ, ਮਾਡਲ ਵਗੈਰਾ ਦੱਸਦੇ ਆ, ਫੁੱਲ ਜਾਣਕਾਰੀ ਦਿੰਦੇ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਟਾਰਟ ਕਰਦੇ ਆ ਵੀਡੀਓ ਜੀ ਮੈਸੀ ਪਚਾਨਵੇਂ ਸੌ ਤੋਂ। ਦੇਖੋ ਜੀ, ਮੈਸੀ ਆ ਗਿਆ ਪਚਾਨਵੇਂ ਸੌ ਤੇ ਬੈਕ ਵਾਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ, ਸੋਲਾਂ ਦੇ ਟਾਇਰ। ਫਰੰਟ ਵਾਲੇ ਰੇਡੀਅਲ ਟਾਇਰ ਆ B K T ਦੇ, power steering, full top model ਆ। ਸਾਹਮਣੇ ਦੇਖੋ ਤੁਸੀਂ ਬੰਪਰ, ਕਿੰਨਾ ਹੈਵੀ ਬੰਪਰ ਲੱਗਿਆ ਹੋਇਆ। ਤੇ ਇਹਦੇ ਰੇਟ ਤੇ ਮਾਡਲ ਦੀ ਗੱਲਬਾਤ ਕਰੀਏ, ਦੋ ਹਜ਼ਾਰ ਇੱਕੀ ਮਾਡਲ ਆ, ਛੇ ਲੱਖ ਅਠਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ। ਪੂਰਾ ਝੋਟਾ ਟਰੈਕਟਰ ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਹੈ। ਸਾਹਮਣੇ ਆ ਗਿਆ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ B B ਚੌਦਾਂ। ਦੇਖੋ ਜੀ, ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ। ਟਾਇਰਾਂ ਦੀ ਗੱਲਬਾਤ ਕਰੀਏ, ਸੋਲਾਂ ਦੇ ਟਾਇਰਾਂ 'ਚ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਪਈ ਅੱਸੀ ਪਚਾਸੀ ਪੈਸੇ ਦੇ ਕਰੀਬ। ਫਰੰਟ ਵਾਲੇ ਪੂਰੇ ਮਹਿੰਗੇ ਟਾਇਰ ਨੇ B K T ਦੇ, ਗਿਆਰਾਂ ਸੋਲਾਂ ਵਾਲੇ ਰੇਡੀਅਲ ਟਾਇਰ। ਦੋ ਹਜ਼ਾਰ ਬਾਈ ਮਾਡਲ ਆ, ਅੱਠ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਟਰੈਕਟਰ ਦੀ। ਪੂਰਾ ਝੋਟਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਸਾਹਮਣੇ ਫੇਰ ਆ ਗਿਆ ਜੀ ਜੌਂਡੀਅਰ ਬਵੰਜਾ ਦਸ, ਜਿਹਦੀ ਡਿਮਾਂਡ ਜ਼ਿਆਦੇ ਆ। ਇਹ ਆ ਗਿਆ ਜੀ colour shift B three side gear. ਤੇ ਜੇ ਟਾਇਰਾਂ ਦੀ ਗੱਲਬਾਤ ਕਰੀਏ, ਸੋਲਾਂ ਦੇ ਟਾਇਰਾਂ 'ਚ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਪਚਾਸੀ ਨੱਬੇ ਪੈਸੇ ਦੇ ਕਰੀਬ ਤੇ ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਹੈ ਤੇ ਸਤਾਰਾਂ ਮਾਡਲ ਆ ਜੀ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਬਾਈ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਟਾਰ, ਅੱਠ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਇਹ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਫਰੰਟ ਵਾਲੇ ਐਮ ਆਰ ਐਫ ਦੇ ਟਾਇਰ ਨੇ ਜੀ, ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਬੈਕ ਵਾਲੇ ਟਾਇਰ ਵੀ ਐਮ ਆਰ ਐਫ ਦੇ ਆ, ਨੱਬੇ ਪਚਾਨਵੇਂ ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ R X Sikandar model, ਪਚਵੰਜਾ horse power ਚ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ, ਪੂਰੀ ਕੋਕਾ ਪੀਸ ਆ। P B ਦਸ ਨੰਬਰ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ। ਟਾਇਰਾਂ ਦੀ ਗੱਲਬਾਤ ਕਰੀਏ ਤਾਂ ਅਪੋਲੋ ਦੇ ਟਾਇਰ ਆ ਗਏ ਜੀ।
ਚੌਦਾਂ ਦੇ ਟਾਇਰਾਂ 'ਚ, ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। Double pump, double distributor, full top model ਆ। ਇਹ ਆ ਗਿਆ ਜੀ ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਆ ਗਿਆ ਜੀ ਸੋਨਾਲਿਕਾ D I ਪੈਂਤੀ ਦਾ ਸਿਕੰਦਰ ਮਾਡਲ, ਉਨਤਾਲੀ ਹਾਰਸ ਪਾਵਰ 'ਚ। ਤੇ ਇਹ ਆ ਗਿਆ ਜੀ ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਟਾਇਰਾਂ ਦੀ ਜੇ ਗੱਲਬਾਤ ਕਰੀਏ, ਬਿਲਕੁਲ ਨਵੇਂ ਟਾਇਰ ਆ ਜੀ ਤੇਰਾਂ ਛੇ ਅਠਾਈ ਦੇ ਬੈਕ ਵਾਲੇ, ਫਰੰਟ ਵਾਲੇ ਵੀ ਨਵੇਂ ਟਾਇਰ। ਇਹ ਹੈਗੇ ਜੀ ਡਬਲ ਪੰਪ 'ਚ, ਸਾਈਡ ਗੇਅਰ 'ਚ, ਰਿਵਰਸ ਪੀਟੀਓ ਤੇ ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ, ਫੁੱਲ ਟੌਪ ਮਾਡਲ। ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ ਕਲਰ ਸ਼ਿਫਟ B to. ਇਹ ਆ ਗਿਆ ਜੀ ਕਾਲੇ ਢਿੱਡ 'ਚ। ਤੇ ਇਹਦੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਸੋਲਾਂ ਨੌਂ ਅਠਾਈ ਦੇ ਬੈਕ ਵਾਲੇ ਅਪੋਲੋ ਦੇ ਟਾਇਰ ਆ ਜੀ ਨੱਬੇ ਪਚਾਨਵੇਂ ਪੈਸੇ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ ਜੀ ਪਚਾਸੀ ਨੱਬੇ ਪੈਸੇ ਦੇ ਕਰੀਬ। ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ, ਕਾਲੇ ਢਿੱਡ ਚ ਆ ਗਿਆ ਜੀ ਇਹ। ਦੋ ਹਜ਼ਾਰ ਨੌਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਡਬਲ ਪੀਟੀਓ। ਅੱਗੇ ਗੱਲਬਾਤ ਕਰਦੇ ਹਾਂ ਜੀ ਸੋਨਾਲਿਕਾ D I ਸੱਤ ਸੌ ਪੰਜਾਹ R X Sikandar model, ਪਚਵੰਜਾ horse power, side gear ਤੇ ਟਾਇਰ ਬਿਲਕੁਲ ਨਵੇਂ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਫਰੰਟ ਵਾਲੇ ਵੀ, ਬੈਕ ਵਾਲੇ ਵੀ ਬਿਲਕੁਲ ਨਵੇਂ ਟਾਇਰ ਆ। ਰੰਗ ਪੇਂਟ ਦਾ ਓਕੇ ਆ। ਉੱਨੀ ਮਾਡਲ, ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਆ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਸਾਹਮਣੇ ਆ ਗਿਆ ਜੀ ਜੌਂਡੀਅਰ ਪੰਜਾਹ ਪੰਜਾਹ ਡੀ B five, fibre ਵਾਲੀ ਹੁੱਡ ਲੱਗੀ ਹੋਊ ਮਿਲੂ ਤੁਹਾਨੂੰ ਤੇ ਨਵੇਂ ਟਾਇਰ ਆ ਬਿਲਕੁਲ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਾਇਰਾਂ ਦੀ, ਬਿਲਕੁਲ ਨਵੇਂ ਟਾਇਰ ਆ ਤੇ ਟੌਪ ਮਾਡਲ ਆ। ਸਤਾਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਹਾਂਜੀ ਦੋਸਤੋ, ਸਾਹਮਣੇ ਆ ਗਿਆ ਜੀ ਫਾਰਮ ਟਰੈਕ ਸੱਠ ਸੱਠ, ਪੂਰਾ ਝੋਟਾ ਟਰੈਕਟਰ ਆ। ਫਾਈਬਰ ਵਾਲੀ ਹੁੱਡ ਲੱਗੀ ਆ, ਸਾਊਂਡ ਸਿਸਟਮ ਆ ਇਹ ਵੀ। ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ, ਸੋਲਾਂ ਦੇ ਟਾਇਰਾਂ 'ਚ ਹੈਗਾ ਜੀ, ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ। ਇਹ ਹੈਗਾ ਜੀ ਚੌਦਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖੋ ਟਰੈਕਟਰ, ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਅੱਗੇ ਗੱਲਬਾਤ ਕਰਦੇ ਹਾਂ ਜੀ, ਸੋਨਾਲਿਕਾ D I ਸੱਤ ਸੌ ਪੰਜਾਹ ਆ ਗਿਆ। ਇਹਦੇ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਟਾਇਰ ਪਿਆ ਜੀ ਪਚਾਸੀ ਨੱਬੇ ਪੈਸੇ ਦੇ ਕਰੀਬ, ਸਿੰਗਲ ਪੰਪ 'ਚ ਆ ਗਿਆ। ਇਹ ਹੈਗਾ ਜੀ ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਰੰਗ ਪੇਂਟ ਦਾ ਪੂਰਾ ਓਕੇ ਆ।
ਦੋਸਤੋ, ਸਾਹਮਣੇ ਹੈਗੀ ਜੀ ਮੈਸੀ ਪਚਾਨਵੇਂ ਸੌ, ਪੂਰੀ ਘੈਂਟ ਕੰਡੀਸ਼ਨ ਦਾ, ਅਲਾਈਅੰਸ ਦੇ ਟਾਇਰ ਆ ਬੈਕ ਵਾਲੇ ਰੇਡੀਅਲ, ਹੈਵੀ ਵੇਟ ਲੱਗਿਆ ਹੋਇਆ ਜੀ ਬੈਕ ਸਾਈਡ ਤੇ। ਪਲੇਟਫਾਰਮ ਦੇਖ ਸਕਦੇ ਹੋ ਤੁਸੀਂ, ਪੂਰਾ ਖੁੱਲਾ ਡੁੱਲਾ ਪਲੇਟਫਾਰਮ ਆ ਤੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਅੱਸੀ ਪਚਾਸੀ ਪੈਸੇ ਦੇ ਲਗਭਗ। ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ D I deluxe model ਚ, ਦੇਖ ਸਕਦੇ ਹੋ ਕੰਡੀਸ਼ਨ, ਹੈਵੀ ਸਾਊਂਡ ਸਿਸਟਮ ਲੱਗਿਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਟਾਇਰਾਂ ਦੀ ਗੱਲਬਾਤ ਕਰੀਏ ਤਾਂ ਟਾਇਰ ਪਿਆ ਜੀ ਸੱਠ ਪੈਂਹਠ ਪੈਸੇ ਦੇ ਕਰੀਬ, ਫਰੰਟ ਵਾਲੇ ਰੇਡੀਅਲ ਟਾਇਰ ਆ, ਪਾਵਰ ਸਟੀਅਰਿੰਗ ਚ ਆ ਗਿਆ ਜੀ। ਗਿਆਰਾਂ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਸਾਹਮਣੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਪਾਵਰ ਸਟੀਅਰਿੰਗ ਦੇ ਵਿੱਚ, ਟਾਇਰ ਹੈਗੇ ਜੀ B K T ਦੇ, ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। B K T ਦਾ ਚੌਕੜਾ, ਡਬਲ ਪੰਪ ਚ ਆ ਗਿਆ ਜੀ, ਦੇਖ ਸਕਦੇ ਹੋ ਤੁਸੀਂ ਰੰਗ ਪੇਂਟ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਜੀ। ਦੇਖੋ ਕੰਡੀਸ਼ਨ, ਰੰਗ ਪੇਂਟ ਦਾ ਪੂਰਾ ਓਕੇ ਟਰੈਕਟਰ। ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। P B ਉੱਨੀ ਬਰਨਾਲੇ ਦਾ ਨੰਬਰ ਆ। ਅੱਗੇ ਆ ਗਿਆ ਜੀ ਸੋਨਾਲਿਕਾ ਸੱਤ ਸੌ ਚਾਲੀ ਇੰਟਰਨੈਸ਼ਨਲ D I। ਇਹ ਆ ਗਿਆ ਬਾਈ ਜੀ ਨੜਿੰਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਡਿਮਾਂਡ, ਡਬਲ ਕਲੱਚ ਆ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ, ਬਾਈਕ ਵਾਲੇ ਟਾਇਰ ਬਿਲਕੁਲ ਨਵੇਂ ਆ, ਦੇਖ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਪੂਰਾ ਓਕੇ ਆ ਟਰੈਕਟਰ ਤੇ ਬਾਕੀ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਜੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਤੁਸੀਂ। ਲੋਨ ਵੀ ਹੋ ਜੂ ਜੀ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਦਿਓ ਪ੍ਰੈਸ।